ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਸ਼ਹਿਰ ਫਰੀਦਕੋਟ, ਫਰੀਦਕੋਟ ਸ਼ਹਿਰ ਦੇ ਨਜ਼ਦੀਕ ਵਸਿਆ ਹੋਇਆ ਨਗਰ ਪਿੰਡ ਚਹਿਲ। ਤੁਸੀਂ ਚਹਿਲ ਪਿੰਡ ਦੇ ਵਿੱਚ ਨਹੀਂ ਜਾਣਾ, ਜਿਹੜਾ ਵੱਡਾ ਹਾਈਵੇ ਆ ਉਹ ਹਾਈਵੇ ਆ ਤੋਂ ਜਦੋਂ ਚਹਿਲ ਵਾਲਾ ਪੁਲ ਆ, ਚਹਿਲ ਵਾਲੇ ਪੁਲ ਦੇ ਥੱਲੋਂ ਦੀ ਤੁਸੀਂ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਆ। ਬਸ ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਨ ਤੋਂ ਬਾਅਦ ਹੀ ਤੁਹਾਨੂੰ ਫਾਰਮ ਦਿਸ ਜੂਗਾ ਮਿੱਤਰੋ ਗਾਈਆਂ ਦਾ। ਤੇ ਉਹ ਫਾਰਮ ਦੇ ਵਿੱਚ ਮੈਂ, ਕੀ ਨਾਂ ਸਰਪੰਚ ਬਾਈ ਦਾ?
ਧੰਨੀ।
ਨਹੀਂ, ਮੇਰਾ ਧਰਮਜੀਤ ਧੰਨੀ ਸਰਪੰਚ ਬਾਈ ਆ ਜਿਹੜਾ, ਉਹ ਬਾਈ ਦੇ ਫਾਰਮ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਆ ਇਧਰਲੇ ਪਾਸੇ ਹਾਈਵੇ ਦਿਖਾ ਦੀ ਬਾਈ, ਬਾਹਰ ਨਿਕਲ ਕੇ ਮਾੜਾ ਜਿਹਾ। ਜਮਾਂ ਬਿਲਕੁਲ ਨਜ਼ਦੀਕ ਹੀ ਹਾਈਵੇ ਆ, ਬਸ ਆ ਪੱਠੇ ਆ ਤੇ ਨਾਲ ਹਾਈਵੇ ਦੇ ਨਾਲ ਚਹਿਲਾ ਵਾਲਾ ਪੁਲ ਆ, ਪੁਲ ਦੇ ਥੱਲੋਂ ਹੋ ਕੇ ਫਰੀਦਕੋਟ ਵਾਲੇ ਪਾਸੇ ਨੂੰ ਬਸ ਤੇ ਡਰਾਈਵਰ ਸਾਈਡ ਹੀ, ਮੰਨ ਲਾ ਜਿਹੜੇ ਹੱਥ ਤੁਸੀਂ ਸਟੀਅਰਿੰਗ ਗੱਡੀ ਦਾ ਘੁਮਾ ਰਹੇ ਹੋ, ਉਸੇ ਹੱਥ ਹੀ ਫਾਰਮ ਦਿਸ ਜੂਗਾ ਤੁਹਾਨੂੰ। ਗੱਲਬਾਤ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਹਾਂ, ਵਧੀਆ ਜੀ, ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ, ਵਧੀਆ।
ਚਲੋ ਸ਼ੁਕਰ ਆ ਰੱਬ ਦਾ। ਐਡਰੈਸ ਤਾਂ ਮੈਂ ਦੱਸਤਾ ਹਨਾ?
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਗਾਂ ਵਿਕਾਊ ਆ ਇੱਕ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਇਹ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਇੱਕ ਵਾਰੀ ਮੈਂ ਤੁਹਾਨੂੰ ਸੀਮਨ ਦੱਸ ਦਵਾਂ ਕਿ ਮੈਂ ਵੀ ਨਾ ਚੇਤਾ ਭੁੱਲ ਜਾ ਕਿਉਂਕਿ ਪੁੱਛਿਆ ਹੋਇਆ। 40 4 32 ਦੀ ਇਹ ਆਪ ਆ ਹਨਾ?
ਹਾਂਜੀ।
40 4 32 ਦੀ ਇਹ ਕਰਮਾਂ ਵਾਲੀ ਆਪ ਆ ਮਿੱਤਰੋ। ਤੇ ਅੱਗੇ ਇਹਨੂੰ ਲੱਗਿਆ ਹੋਇਆ ਜਿਹੜਾ ਉਹ HF ਦਾ ਫਾਸਟ ਕੇਅਰ ਬੋਲਾ ਕੋਈ ਉਹਦਾ ਸੀਮਨ ਲਵਾਇਆ ਹੋਇਆ ਬਾਈ ਉਹਨਾਂ ਨੇ, ਠੀਕ ਆ ਬਾਈ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ ਇਹ?
ਇਹਦੇ 5 ਦਿਨ ਰਹਿ ਗਏ ਜੀ।
5 ਦਿਨ ਰਹਿ ਗਏ।
ਹਾਂਜੀ।
ਅੱਛਾ, ਸੂਆ ਤੀਜਾ ਸੂੰਦੀ ਆ, 5 ਦਿਨ ਬਾਕੀ ਆ। ਦੁੱਧ ਕਿੰਨਾ ਚੋਂਦਾ ਰਿਹਾ ਤੂੰ ਬਾਈ?
ਦੁੱਧ ਬਈ 38 ਕਿੱਲੋ ਹੀ ਚੋਂਦੇ ਰਹੇ ਆ।
38 ਕਿਲੋ ਦੁੱਧ ਚੋਂਦਾ ਜਾਂਦਾ।
ਹਾਂਜੀ ਹਾਂਜੀ।
ਤੇ ਫਿਰ ਵੇਚਣ ਦਾ ਕੀ ਕਾਰਨ ਬਣ ਗਿਆ?
ਬਸ ਆ ਬਾਈ ਲੇਬਰ ਦਾ ਕਾਰਨ ਹੀ ਆ, ਲੇਬਰ ਨਹੀਂ ਮਿਲਦੀ ਤਾਂ ਕਰਕੇ ਹੀ।
ਇਧਰਲੇ ਪਾਸੇ ਪਸ਼ੂ ਇਹ ਵੀ ਜਿਵੇਂ ਜਿਵੇਂ ਇੱਧਰ ਵੀ ਵਿਖਾ ਦਿਆ, ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਇਹ ਸੂਣ ਵਾਲੇ ਆ ਉਵੇਂ ਉਵੇਂ ਮਿਲਣਗੇ। ਅੱਜ ਨਹੀਂ ਮਿਲਣੇ, ਇਹ ਨਾ ਸੋਚ ਰਹੇ ਕਿ ਅੱਜ ਹੀ ਦੇ ਦੂ ਬਾਈ, ਹਜੇ ਬਾਈ ਇਹ ਉਵੇਂ ਉਵੇਂ ਮਿਲੀ ਜਾਣਗੇ ਤੁਹਾਨੂੰ। ਅੱਛਾ, ਜਿਵੇਂ ਮੰਨ ਲਾ ਆਪਾਂ ਗੱਲ ਕਰ ਲਈਏ ਇਹਦੀ ਦੁੱਧ ਦੀ 35 ਐਤਕੀ ਫਿਰ ਕਿੰਨੇ ਤੇ ਜਾਵੜੂ ਤੇਰਾ ਮਨ ਕੀ ਕਹਿੰਦਾ ਵਾ?
ਐਰਕੀ ਦੇ ਯਾਰ 40-42 ਕਿੱਲੋ ਦੁੱਧ ਤੇ ਜਾਣਾ ਚਾਹੀਦਾ ਇਹਨੂੰ।
ਜਾਣਾ ਚਾਹੀਦਾ ਹਨਾ?
ਹਾਂਜੀ ਹਾਂਜੀ।
ਹਜੇ ਥੱਲੋਂ ਤਾਂ ਫਿਰ ਬਹੁਤ ਖਿੜ ਜੂਗੀ ਬਾਈ ਹੋਰ ਵੀ।
ਬਹੁਤ ਬਹੁਤ ਲੇਵਾ ਤਾਂ ਬਹੁਤ ਵੱਡਾ ਬਣਾ ਜਾਂਦੀ ਬਈ ਇਹ।
ਹਜੇ ਦਿਨ ਪਏ ਆ, ਹਫਤਾ ਹੀ ਲੈ ਜਾਣਾ ਨੇ ਬਣਦੀ।
ਲੈ ਜਾਣਾ, ਹਫਤਾ ਹੀ ਲੈ ਜਾਣਾ ਜੀ।
ਅੱਛਾ, ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ ਬਾਈ ਦੇ ਦਾਂਗੇ 1,42,000 ਰੁਪਏ ਦੀ।
ਦੇਣੀ ਹਾਂ ਨਾ, ਮੁੱਲ ਨਾ ਕਰ, ਮੰਗਣ ਨੂੰ ਡੇਢ ਮੰਗ ਲਾ, 60 ਮੰਗ ਲਾ, ਤੇਰੀ ਚੀਜ਼ ਆ। ਵੇਚਣੀ ਕਿੱਥੇ ਜੇ ਟੈਂਪੂ ਤੇ ਚੜਾਉਣੀ ਆ ਉਹ ਦੱਸ ਦੇ ਕਿੰਨੇ ਦੀ।
ਬਈ 1,35,000 ਰੁਪਏ ਲੈਣਾ ਬਾਈ।
1,35,000 ਦੀ ਟੈਂਪੂ ਤੇ ਚੜਾਉਣੀ ਆ, ਰੱਸਾ ਡਾਲੇ ਦੇ ਥੱਲੇ ਬੰਨਣਾ ਤੇ ਅਗਲੇ ਦੇ ਘਰੇ ਤੇਲ ਚਵਾਉਣਾ ਹਨਾ।
ਹਾਂਜੀ ਹਾਂਜੀ। ਚਲੋ ਹਾਂਜੀ।
ਤੇ ਫਿਰ ਐਂ ਦੱਸ ਮੈਨੂੰ ਹੁਣ ਵੀ ਨੰਬਰ ਕਿਹੜੇ ਤੇ ਗੱਲ ਕਰੀਏ ਫਿਰ ਆਪਾਂ?
ਨੰਬਰ ਹੈਗਾ ਜੀ 94654 ਜੀ 05416।
ਜੀ, ਇੱਕ ਵਾਰੀ ਹੋਰ ਆਉਣ ਦੇ
94654 ਜੀ 05416।
ਜੀ। ਠੀਕ ਆ, ਹੁਣ ਤੋਰ ਦੀ ਮਾੜੀ ਜੀ, ਤੋਰ ਕੇ ਵਿਖਾ ਦੀ ਮੇਰਾ ਬਾਈ।
ਹੋਰ
ਲੈ ਵੀ ਮਿੱਤਰੋ, ਤੀਜੇ ਸੂਏ ਸੂਣ ਵਾਲੀ ਆ। ਆਹ ਥਣ ਵੇਖੋ, ਪੂਰਾ ਪੰਪ ਵਾਲਾ ਥਣ ਆ, ਪਾਵਰ ਵਾਲਾ। ਭਾਵਾਂ ਦੀ ਤਾਂ ਦੋਵੇਂ ਜੀ ਥੱਲੇ ਬਹਿ ਕੇ ਚੋ ਲਿਆ ਜੇ, ਕਿਉਂਕਿ ਬਈ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਦੋ ਦੋ ਜੀ ਸਾਂਭਦੇ ਹੁੰਦੇ ਆ ਪਸ਼ੂ, ਭਾਵੇਂ ਦੀ ਦੋਵੇਂ ਜੀ ਥੱਲੇ ਬਹਿ ਕੇ ਚੋਈ ਜਾ ਜੇ, ਇੱਕ ਪਾਸੇ ਭੈਣ ਬਹਿ ਜੇ ਤੇ ਇੱਕ ਪਾਸੇ ਮੇਰਾ ਵੀਰ ਜਿਹੜਾ ਲੈ ਕੇ ਜਾਊਗਾ। ਤੇ ਬਾਕੀ ਬਈ ਵੱਡੀ ਵੱਡੀ ਬਹੁਤ ਆ ਵੈੜ, ਨਜਾਇਜ਼ ਵੱਡੀ ਆ। ਦੇਖੋ ਕਿਹੜਾ ਦੀ ਕਰਮ ਵਾਲੀ ਬਈ, ਇਹ ਨਹੀਂ ਹੈਗਾ ਵੀ ਛੋਟੀ ਆ, ਮੰਨ ਲਾ ਵੀ ਰੇਲ ਗੱਡੀ ਦੇ ਡੱਬੇ ਜਿੱਡੀ ਪਈ ਆ। 19 ਕੀ ਢੂਈ ਜ਼ਰੂਰ ਚੱਕਦੀ ਆ, ਲੇਵਾ ਬਹੁਤ ਚੰਗਾ ਵਾ। ਬਾਕੀ 36-37 ਲੀਟਰ ਦਾ ਰਿਕਾਰਡ ਦੂਜੇ ਸੂਏ ਦਾ, ਐਤਕੀ 40 ਤੋਂ ਬਾਹਰ ਜਾਣ ਦੀ ਉਮੀਦ ਆ, ਕਿਉਂਕਿ HF ਦੇ 44 32 ਦੀ ਕਿਸੇ ਬੁੱਲ ਦੀ ਇਹ ਆਪ ਆ ਤੇ ਅੱਗੇ ਜਿਹੜਾ ਇਹਨੂੰ ਲੱਗਿਆ ਹੋਇਆ ਫਸਟ ਕੇਅਰ ਦਾ ਕੋਈ HF ਦਾ ਬੁੱਲ ਆ, ਉਹਦਾ ਸੀਮਨ ਲਵਾਇਆ ਹੋਇਆ ਬਾਈ ਹੁਣਾਂ ਨੇ। ਦੱਸਣ ਦੇ ਮੁਤਾਬਕ ਇਹ ਇਹਦੀ ਡਿਟੇਲ ਆ। ਤਸੱਲੀ ਕਰਨਾ ਤੁਹਾਡਾ ਫਰਜ਼ ਆ ਹਰ ਇੱਕ ਪੱਖ ਤੋਂ, ਮੇਰਾ ਫਰਜ਼ ਆ ਟ੍ਰੇਲਰ ਵਿਖਾਉਣਾ, ਪਿਕਚਰ ਤੁਸੀਂ ਖੁਦ ਵੇਖਣੀ ਆ, ਕਿਉਂਕਿ ਸ਼ਾਬਾਸ਼ ਏ ਬਾਈ ਸੱਚੇ ਬੰਦੇ ਨੂੰ ਕੋਈ ਦੇ ਹੀ ਦਿੰਦਾ ਆ। ਕੱਲ ਪਰਸੋਂ ਹੀ ਇੱਕ ਸ਼ਾਬਾਸ਼ ਏ ਮਿਲੀ ਆ ਕਿਸੇ ਤੋਂ, ਕਹਿੰਦੇ ਬਾਈ ਤੁਸੀਂ ਤਾਂ ਪੈਸੇ ਲੈ ਕੇ ਅਗਲੇ ਦੇ ਪਸ਼ੂ ਦੇ ਮੂੰਹ ਤੇ ਗੰਢ ਖੰਡ ਵੀ ਨਹੀਂ ਦੱਸਦੇ। ਬਾਈ ਜੀ ਨਾ ਇਹ ਕੰਮ ਗਿਰਿਆ ਕੀਤਾ ਤੇ ਨਾ ਕਰੂੰਗਾ। ਜਿਹੜੇ ਬੰਦੇ ਨੇ ਉਹ ਘਿਨਾਉਣੀ ਹਰਕਤ ਕੀਤੀ ਆ, ਉਹ ਸੱਦ ਲਿਆ ਮੈਨੂੰ ਬਾਈ ਇੱਧਰ ਸਾਦਕ ਏਰੀਏ ਦੇ ਵਿੱਚ। ਸਾਦਕ ਤੋਂ ਗਾਂਹ ਕੱਲ ਕਿਸੇ ਨੇ ਸੱਦਿਆ, 100 ਕਿਲੋਮੀਟਰ ਦਾ ਘੇਰਾ ਹੋਊਗਾ। 12 ਵਜੇ ਉੱਥੇ ਮੈਂ ਪਹੁੰਚਿਆ। ਪਹੁੰਚਣ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਚਲਾ ਗਿਆ, ਪਿੰਡ ਦੇ ਵਿੱਚ ਜਾਣ ਤੋਂ ਬਾਅਦ ਬੰਦਾ ਕਹਿੰਦਾ 2 ਮਿੰਟਾਂ 'ਚ ਲੈਣ ਆ ਗਿਆ ਆ। ਅੱਜ 2 ਮਿੰਟ ਆਉਂਦੇ ਪਏ ਹਜੇ ਤੀਕ ਬਾਈ ਉਹ ਬੰਦੇ ਨੇ ਫੋਨ ਨਹੀਂ ਚੱਕਿਆ। ਇਹੋ ਜਿਹੇ ਗਿਰੇ ਬੰਦੇ ਵੀ ਹੈਗੇ ਆ, ਪਰ ਕੋਈ ਗੱਲ ਨਹੀਂ, ਪ੍ਰਮਾਤਮਾ ਵਾ, ਰੱਬ ਨਾ ਮਾਰੇ ਕੋਈ ਨਹੀਂ ਮਰਦਾ ਹੁੰਦਾ। ਬਹੁਤ ਚੰਗੀ ਗਾਂ ਵਾ। ਬਾਕੀ ਜਾਣਕਾਰੀ ਸਾਰੀ ਸਾਂਝੀ ਕੱਲ੍ਹ ਨੂੰ ਲਾਈਵ ਦੇ ਵਿੱਚ ਕਰਾਂਗੇ। ਸ਼ੁਕਰੀਆ, ਜਿਉਂਦੇ ਰਹੋ, ਵੀਡੀਓ ਦੇਖਣ ਲਈ ਧੰਨਵਾਦ।